ਸੋ ਅੱਜ ਬਹੁਤ ਹੀ ਵੱਡਾ ਦਿਨ ਹੈ, ਸਾਡਾ ਮੁਕੱਦਸ ਦਿਨ ਹੈ। ਸਾਡੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਅਸੀਂ ਅਹ, ਹਲਕਾ ਨਾਭਾ ਦੇ ਨਾਭਾ ਸ਼ਹਿਰ ਦੇ ਵਿੱਚ ਮਨਾ ਰਹੇ ਹਾਂ। Doctor B R Ambedkar club ਵੱਲੋਂ ਬਹੁਤ ਵੱਡਾ ਉੱਦਮ ਕੀਤਾ ਗਿਆ, ਲੰਗਰ ਦਾ ਕੀਤਾ ਗਿਆ, ਕੋਈ ਗੱਲ ਨਹੀਂ, ਲੰਗਰ ਦਾ ਬੰਦੋਬਸਤ ਕੀਤਾ ਗਿਆ ਔਰ ਬਾਬਾ ਸਾਹਿਬ ਨੂੰ ਫੁੱਲ ਮਾਲਾਵਾਂ ਭੇਟ ਕੀਤੀਆਂ ਗਈਆਂ ਨੇ। ਸੋ ਕਲੱਬ ਦੇ ਅਹੁਦੇਦਾਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ। ਸਾਡੇ ਦੀਪ ਹੰਸ ਜੀ, ਸਾਡੇ ਰਜੇਸ਼ ਹੰਸ ਜੀ, ਸਾਡੇ ਗੁਰਸੇਵਕ ਧਾਲੀਵਾਲ ਜੀ, ਸਾਡੇ ਸੁਨੀਲ ਜੀ, ਸਾਡੇ ਕਰਨ ਧਾਲੀਵਾਲ ਜੀ ਔਰ ਹੋਰ ਆਸ਼ੀਸ਼ ਗੱਭਰੂ, ਗੁਰਸੇਵਕ ਧਾਲੀਵਾਲ ਜੀ, ਸਾਰੇ ਜਿਹੜੇ ਹੈਗੇ ਨੇ ਵਧਾਈ ਦੇ ਪਾਤਰ ਨੇ। ਸੰਦੀਪ, ਸੁਨੀਲ ਜੀ, ਸੁਨੀਲ ਜੀ, ਉਹ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਅੱਜ ਸਾਨੂੰ ਪ੍ਰਣ ਕਰਨਾ ਚਾਹੀਦਾ ਹੈ, ਵਧਾਈਆਂ ਦੇ ਦਿੱਤੀਆਂ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਬਾ ਸਾਹਿਬ ਨੇ ਸੰਵਿਧਾਨ ਰਚਿਆ, ਬਾਬਾ ਸਾਹਿਬ ਪਹਿਲੇ ਕਾਨੂੰਨ ਮੰਤਰੀ ਰਹੇ, ਬਾਬਾ ਸਾਹਿਬ ਪਹਿਲੇ ਲਾਅ ਮਿਨਿਸਟਰ ਰਹੇ। ਬਾਬਾ ਸਾਹਿਬ ਨੇ ਔਰਤ ਦੀ ਜਿਹੜੀ ਹੈਗੀ ਆ ਅ, ਨਾਰੀ ਦੇ ਮੁਕਤੀਦਾਤਾ ਦੇ ਤੌਰ ਤੇ ਕਿਹਾ ਜਾਂਦਾ, ਦਲਿਤਾਂ ਦੇ ਮਸੀਹਾ। ਤੁਹਾਨੂੰ ਸਾਰੇ ਜਿਹੜਾ ਲੋਕਾਂ ਨੂੰ ਪਤਾ ਹੀ ਹੈ ਆਪਣੇ ਸਮਾਜ ਨੂੰ ਕਿ ਬਾਬਾ ਸਾਹਿਬ ਦੇ ਸੰਵਿਧਾਨ ਕਰਕੇ ਅੱਜ ਸਾਡਾ ਦੇਸ਼ ਚੱਲ ਰਿਹਾ। ਸੋ ਅੱਜ ਸਾਨੂੰ ਛੋਟਾ ਜਿਹਾ ਪ੍ਰਣ ਕਰਨਾ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਅੱਜ ਸੁਖਾਲੇ ਆ, ਅਸੀਂ ਅੱਜ ਸੌਖੇ ਆ, ਤਾਂ ਅਸੀਂ ਇਹ ਸਾਰੇ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਹਾਂ। ਅਸੀਂ ਅੱਜ ਆਪਣੇ ਸਮਾਜ ਨੂੰ ਬਾਂਹ ਫੜ ਕੇ ਕੱਢਣ ਦਾ ਜਿਹੜਾ ਪ੍ਰਣ ਹੈ, ਜਿਹੜਾ ਕਰਨਾ ਚਾਹੀਦਾ ਹੈ। ਔਰ ਅੱਜ ਮੈਂ ਸਾਰੇ ਸਾਥੀਆਂ ਨੂੰ ਇਹ ਸਹੁੰ ਚੁਕਾਊਂਗਾ, ਤੁਸੀਂ ਸਾਰਿਆਂ ਨੇ ਬਾਂਹ ਏਦਾਂ ਕਰਕੇ ਸਹੁੰ ਚੁੱਕਣੀ ਹੈ ਔਰ ਮੇਰੇ ਪਿੱਛੇ ਪਿੱਛੇ ਬੋਲਣਾ। ਅੱਜ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੇ ਜਨਮ ਦਿਹਾੜੇ ਤੇ
ਬਾਬਾ ਸਾਹਿਬ ਬੀ ਆਰ ਅੰਬੇਡਕਰ ਦੇ ਜਨਮ ਦਿਹਾੜੇ ਤੇ
ਮੈਂ ਇਹ ਪ੍ਰਣ ਕਰਦਾ ਕਿ ਮੈਂ ਆਪਣੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ, ਉਹਦੀ ਰਾਖੀ ਲਈ, ਗਰੀਬ ਪਰਿਵਾਰਾਂ ਦੀ ਮਦਦ ਲਈ, ਸਾਡੇ ਹੱਕ ਅਧਿਕਾਰਾਂ ਦੀ ਰਾਖੀ ਲਈ ਯੋਗਦਾਨ ਪਾਵਾਂਗਾ। ਮੈਂ ਆਪ ਸਿੱਖਿਅਤ ਹੋਵਾਂਗਾ ਅਤੇ ਆਪਣੇ ਸਮਾਜ ਨੂੰ, ਗਰੀਬ ਵਰਗ ਦੇ ਲੋਕਾਂ ਨੂੰ ਸਿੱਖਿਅਤ ਕਰਨ ਲਈ ਪੂਰੀ ਜਾਨ ਜੀ ਜਾਨ ਨਾਲ ਮਿਹਨਤ ਕਰਾਂਗਾ। ਅੱਜ ਮੈਂ ਇਹ ਪ੍ਰਣ ਕਰਦਾ ਕਿ ਮੈਂ ਆਪਣੇ ਦੇਸ਼ ਦੀ ਰਾਖੀ ਲਈ, ਅਖੰਡਤਾ ਲਈ, ਭਾਈਚਾਰਕ ਸਾਂਝਾਂ ਨੂੰ ਬਰਕਰਾਰ ਕਰਨ ਲਈ ਪੂਰਾ ਯੋਗਦਾਨ ਪਾਵਾਂਗਾ। ਸੋ ਬਹੁਤ ਬਹੁਤ ਧੰਨਵਾਦ ਤੁਹਾਨੂੰ ਸਾਰਿਆਂ ਨੂੰ ਔਰ ਹਲਕਾ ਨਾਭਾ ਦੇ ਲੋਕਾਂ ਨੂੰ, ਨਾਭਾ ਇਲਾਕਾ ਵਾਸੀਆਂ ਨੂੰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਸਾਰਿਆਂ ਨੂੰ ਇੱਕ ਵਾਰੀ ਫੇਰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।